ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਸੱਤ ਵਜੇ ਨੇ ਤੇ ਮੌਸਮ ਹੈ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਤੇ ਕਿਣਮਿਣ ਕਣੀ ਹੈ ਜਿਹੜੀ ਹੋ ਰਹੀ ਹੈ ਜਾਣੀ ਕਿ। ਤੇ ਸੁਬਾਹ ਜਦੋਂ ਉੱਠੇ ਉਹਦੇ ਪੂਰਾ ਠੰਡਾ ਠੰਡਾ ਮੌਸਮ ਸੀ, ਕਿਉਂਕਿ ਪੰਜ ਵਜੇ ਦਿਨ ਚੜ੍ਹਿਆ ਪਿਆ ਹੁੰਦਾ ਤੇ ਅੱਜ ਜਾਣੀ ਕਿ ਹਨੇਰਾ ਜਿਹਾ ਪਿਆ ਸੀ ਬੱਦਲਾਂ ਕਰਕੇ। ਹੁਣ ਪੂਰਾ ਜਿਹੜੀ ਥੋੜ੍ਹੀ ਜਿਹੀ ਤੇਜ਼ ਹੋ ਗਈ, ਸ਼ਾਇਦ ਕੈਮਰੇ ਦੇ ਵਿੱਚ ਇੰਨੀ ਜ਼ਿਆਦਾ ਦਿਖਾਈ ਨਾ ਦਿੰਦੀ ਹੋਵੇ। ਵਿਹੜਾ ਦੇਖ ਲਓ, ਵਿਹੜੇ ਤੋਂ ਪਤਾ ਲੱਗਦਾ ਗਾ। ਬੀਬੀ ਉੱਥੇ ਬੈਠ ਜਾ ਜਾਂ ਅੰਦਰ ਹੋ ਜਾ, ਭਿੱਜੀ ਜਾਂਦੇ ਹੋ। ਤੇਜ਼ ਹੋ ਗਈਆਂ ਕਣੀਆਂ। ਚਾਹ ਰੱਖ ਦਿੰਦੀ ਆ। ਤੇ ਕੰਮ ਕਾਰ ਆ ਜਿਹੜੇ ਆਪਾਂ ਉਹੀ ਗੱਲ, ਜਦੋਂ ਮੌਸਮ ਠੰਡਾ ਹੁੰਦਾ ਫਿਰ ਆਪਣੇ ਕੰਮ ਕਾਰ ਵੀ ਜਲਦੀ ਜਲਦੀ ਨਿਬੜ ਜਾਂਦੇ ਆ, ਹਨਾ। ਕੁਛ ਆਪਣੇ ਤੇ ਡਿਪੈਂਡ ਹੁੰਦਾ ਗਾ, ਜੇ ਤਾਂ ਤੰਦਰੁਸਤ ਹੁੰਦੇ ਆ ਤਾਂ ਨਿਬੜ ਜਾਂਦੇ ਆ, ਜਦੋਂ ਅੰਦਰੋਂ ਸੈੱਟ ਨਹੀਂ ਹੁੰਦੇ ਤਾਂ ਫਿਰ ਹੌਲੀ ਹੌਲੀ ਨਿਬੇੜਦੇ ਆ। ਤੇ ਅੱਜ ਕੰਮ ਕਾਰ ਆ ਜਿਹੜੇ ਅੰਦਰੋਂ ਵੀ ਝਾੜੂ ਝੂੜੂ ਦਾ, ਬਾਹਰੋਂ ਸਾਰੀ ਸਾਫ਼ ਸਫਾਈ ਦਾ, ਮਧਾਣੀ ਮਧੂਣੀ ਲਾ ਤੀ, ਜਾਣੀ ਕਿ ਨਿਬੇੜਤਾ ਕੰਮ ਮੈਂ। ਤੇ ਹੁਣ ਬਸ ਮੈਂ ਕੱਪੜੇ ਧੋਣ ਲੱਗੀ ਸੀ, ਟੱਬ ਇੱਧਰ ਰੱਖ ਗਈ ਸੀਗੀ ਭਰਨ ਵਾਸਤੇ, ਮੈਂ ਖੁਦ ਨੂੰ ਭਰ ਜੂਗਾ। ਤੇ ਮੈਂ ਇੱਕ ਵਾਰੀ ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰਦੀ ਹੈ, ਕਿਉਂਕਿ ਹਮੇਸ਼ਾ ਗਰਮੀ ਗਰਮੀ ਕਰਦੇ ਨਹੀਂ ਬਲੌਗ ਦੀ, ਬਲੌਗ ਆਪਾਂ ਬਣਾਉਣੇ ਹੁੰਦੇ ਆ। ਚੱਲ ਅੱਜ ਠੰਡਾ ਮੌਸਮ ਹੈ ਤੇ ਮੌਸਮ ਨੂੰ ਠੰਡੇ ਨੂੰ ਵੀ ਦਿਖਾਉਣ ਦਾ ਹੱਕ ਹੈ। ਵੈਸੇ ਤਾਂ ਅੱਜ ਸਾਰੇ ਕਿਤੇ ਦਿਖਾ ਰਹੇ ਹੈ ਵੀ ਅੱਜ ਮੀਂਹ ਪੈਣਾ, ਬਾਕੀ ਦੇਖੋ ਵੀ ਥੋੜ੍ਹਾ ਜਿਹਾ ਤੇਜ਼ ਹੁੰਦਾ ਕਿ ਇੰਨਾ ਕੀ ਜਿਹੜਾ ਮੀਂਹ ਪਊਗਾ। ਖੇਤ ਵੀ ਬਸ ਮੈਨੂੰ ਲੱਗਦਾ ਅੱਜ ਦੇ ਦਿਨ ਦਾ ਕੰਮ ਰਹਿ ਗਿਆ, ਫਿਰ ਤੇ ਦੁਬਾਰਾ ਜਦੋਂ ਮੱਕੀ ਦਾ ਅਚਾਰ ਵਗੈਰਾ ਪੈ ਗਿਆ, ਬਾਕੀ ਕੰਮ ਹੈ ਜਿਹੜਾ ਆਪਣਾ ਝੋਨੇ ਦਾ ਉਹ ਫੇਰ ਹੋਊਗਾ ਪੰਦਰਾਂ ਵੀਹ ਦਿਨਾਂ ਤੱਕ। ਅੱਜ ਫਿਨਿਸ਼ ਹੈ ਜਿਹੜਾ ਕੰਮ ਹੋ ਜਾਣਾ, ਫਿਰ ਇਸ ਤੋਂ ਬਾਅਦ ਦੇਣੇ ਆ ਛੁੱਟੀਆਂ, ਕਿਤੇ ਨਾ ਕਿਤੇ ਜਾ ਆਈਏ, ਕੱਢਾਂਗੇ ਕਿਤੇ ਨਾ ਕਿਸੇ ਪਾਸੇ ਦਾ ਟੂਰ। ਤੇ ਪਸ਼ੂ ਵੀ ਅੱਜ ਕਹਿੰਦੇ ਪਾਪਾ ਜੀ ਵਰਗੇ ਕਹਿੰਦੇ ਭਾਈ ਬੰਨੀ ਨਾ, ਖੜੇ ਰਹਿੰਦੇ ਇੱਥੇ, ਅੱਜ ਇਹਨਾਂ ਨੂੰ ਨਹਾ ਲੈਂਦੇ। ਮੈਂ ਕਿਹਾ ਚੱਲ ਨਹਾਉਣ ਦੇ ਵਿਚਾਰੇ ਨੂੰ, ਇਹਨਾਂ ਨੂੰ ਵੀ ਪਿੰਡਾ ਠੰਡਾ ਕਰਨ ਦੇ। ਮੈਂ ਕਰਦੀ ਹਾਂ ਮੋਟਰਸਾਈਕਲ ਅੰਦਰ ਤੇ ਬੀਬੀ ਨੂੰ ਵੀ ਭੇਜਤਾ ਆਪਾਂ ਅੰਦਰ, ਕਿਉਂਕਿ ਬਾਹਰ ਮੰਜਾ ਚੱਕੀਏ, ਚਾਦਰਾਂ ਚੂਦਰਾਂ ਇਹਦੀਆਂ ਧੋਣੀਆਂ ਅੱਜ। ਸਿੰਮੂ ਵਰਗਿਆਂ ਨਾ ਕਹਿ ਕੇ ਪਈਆਂ ਸਾਨੂੰ ਉਠਾ ਦਿੰਦੇ ਹੋ, ਅਸੀਂ ਉੱਠਣਾ ਨਹੀਂ, ਅਸੀਂ ਆਪਦੀ ਮਰਜ਼ੀ ਨਾਲ ਉੱਠਾਂਗੇ। ਪਰ ਮੈਂ ਬੈੱਡ ਸ਼ੀਟਾਂ ਧੋਣੀਆਂ ਸੀਗੀਆਂ, ਇੱਕ ਕੱਲ੍ਹ ਧੋਤੀ ਸੀ, ਇੱਕ ਅੱਜ ਧੋਣੀ ਸੀਗੀ। ਹੁਣ ਦੇਖੋ ਮੈਨੂੰ ਲੱਗਦਾ ਨਹੀਂ ਵੀ ਉਹ ਉੱਠਣਗੀਆਂ, ਕੁਛ ਆਏਂ ਆ ਵੀ ਹੁਣ ਮੌਸਮ ਐਵੇਂ ਜਿਹੇ ਹੋ ਗਿਆ, ਫਿਰ ਕੋਈ ਧੋਣ ਦਾ ਵੀ ਨਹੀਂ ਫਾਇਦਾ ਹੈਗਾ। ਲਓ ਜੀ ਆਪਾਂ ਹੁਣ ਮੈਂ ਨਾ ਚੱਕ ਧਰ ਕਰਦਾ ਜਿਹੜੇ ਕੱਪੜੇ ਕੁੱਪੜੇ ਅੰਦਰ ਰੱਖਣ ਵਾਲੇ ਆ, ਫਿਰ ਆਪਾਂ ਬਲੌਗ ਨੂੰ ਕੰਟੀਨਿਊ ਕਰਾਂਗੇ। ਨਾਲੇ ਹਜੇ ਤਾਂ ਲਾਈਟ ਹੈਗੀ ਆ, ਕੱਪੜਿਆਂ ਦਾ ਜਲਦੀ ਜਲਦੀ ਕੰਮ ਮੈਂ ਨਿਬੇੜਦਾ, ਮੁੜ ਕੇ ਨਹੀਂ ਫਿਰ ਵਿੱਚ ਵਿਚਾਲੇ ਰਹਿ ਜਾਣਾਗਾ। ਲਓ ਜੀ ਇਹਨੇ ਤਾਂ ਨਹਾਉਣਾ ਕਰਤਾ ਸਟਾਰਟ, ਕਹਿੰਦੀ ਸੁੱਤੀ ਪਈ ਨੂੰ ਉਠਾਤਾ, ਮੈਂ ਕਿਹਾ ਮੀਂਹ ਆਈ ਜਾਂਦਾ, ਭੱਜ ਕੇ ਆ ਗਈਆਂ ਉੱਠ ਕੇ, ਕਹਿੰਦੀਆਂ ਅਸੀਂ ਮੀਂਹ 'ਚ ਨਹਾਉਣਾ। ਆ ਪੁੱਤ ਨੇਲ ਕਟਰ ਚੱਕ ਆ ਸੀ ਆ ਮੰਜਾ ਖੜਾ ਕਰਨਾ, ਮੁੜ ਕੇ ਇਹਨੂੰ ਜਰਜੀ ਲੱਗ ਜਾਣੀ ਮੀਂਹ ਨਾਲ।
ਓਏ ਓਏ, ਬੱਚਾ ਖੜਾ ਕਰ ਦਈਏ ਇੱਥੇ। ਜੇ ਜ਼ਿਆਦਾ ਇੱਧਰ ਨੂੰ ਵਾਛੜ ਆਉਣ ਲੱਗੀ ਤਾਂ ਆਪਾਂ ਅੰਦਰ ਲੈ ਜਾਂਗੇ। ਹੁਣ ਕੱਪੜੇ ਤਾਂ ਧੋਤੇ ਨਹੀਂ ਜਾਣੇ ਤੇ ਘੁੱਟ ਚਾਹ ਪੀ ਲਈਏ ਬਹਿ ਕੇ ਆਪਾਂ। ਠੰਡਾ ਠੰਡਾ ਮੌਸਮ ਹੋ ਗਿਆ। ਚਲ ਜਿੰਨਾ ਕੁ ਆਊਗਾ ਉਨਾ ਹੀ ਸਹਾਈ ਝੋਨਿਆਂ ਨੂੰ। ਆਪਣੇ ਵੀ ਅੱਜ ਹੁਣ ਕੱਦੂ ਕਰਨ ਗਏ ਨੇ। ਹੂੰ ਸਾਡੇ ਤਾਂ ਰੱਬ ਨੇ ਮੀਂਹ ਪਾ ਪਾ ਕੇ ਗੋਡੇ ਗੋਡੇ ਪਾਣੀ ਖੜਾਤਾ, ਚਾਰ ਕਣੀਆਂ ਸੁੱਟ ਕੇ ਬਸ। ਲਓ ਜੀ, ਰੋਟੀ ਛਕੀਏ ਚਟਨੀ ਦੇ ਨਾਲ। ਅੱਗੇ ਇੱਕ ਭੈਣ ਦਾ ਮੈਸੇਜ ਆਇਆ ਪਿਆ ਗਾ, ਕਹਿੰਦੀ ਹੈ ਕਿ ਸਾਡੇ ਲੁਧਿਆਣੇ ਵੱਲ ਬਹੁਤ ਮੀਂਹ ਆ। ਸਾਡੇ ਤਾਂ ਨਹੀਂ ਆਇਆ ਭੈਣੇ, ਚਾਰ ਕਣੀਆਂ ਸਿੱਟ ਕੇ ਤੇ ਅੱਜ ਆਇਆ। ਰੱਬ ਦਾ ਕਿਹੜਾ ਪਤਾ ਲੱਗਦਾ ਕਿਹੜੇ ਵੇਲੇ ਆ ਜਾਂਦਾ।
ਆਹ ਤੂੜੀ ਜਿਹੀ ਵਾਲੀਆਂ ਪਾਥੀਆਂ ਤੇ ਬੜੀਆਂ ਸੋਹਣੀਆਂ ਮੱਚਦੀਆਂ।
ਹੂੰ ਮੰਮੀ ਦੀ ਐਨਕ ਦੇਖੋ ਸਾਡੀ ਦੀ, ਸਟਾਈਲ ਦੇਖੋ। ਮੈਂ ਕਿਹਾ ਮੰਮੀ ਤੇ ਸਾਡੀ ਤਾਂ ਐਨਕ ਤਾਂ ਟੰਗੀ ਹੋਈ ਹੈ ਪੂਰੀ। ਹਾਂਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਆਪਾਂ ਆਪਣੇ ਜਿਹੜੇ ਕੰਮ ਕਾਰ ਆ ਸਾਰੇ ਨਿਬੇੜ ਲਏ ਹੈਗੇ।
ਮੰਮਾ, ਮੰਮਾ, ਸਕੂਲ ਜਾਣਾ।
ਹਾਂਜੀ, ਕੋਈ ਨਹੀਂ, ਸਕੂਲ ਚੱਲਾਂਗੇ, ਥੋੜੇ ਦਿਨ ਰਹਿ ਗਏ, ਛੁੱਟੀਆਂ ਛੁੱਟੀਆਂ ਗਈਆਂ।
ਸਕੂਲ ਕੀ ਕਰਨਾ, ਮੈਂ ਸਕੂਲ ਜਾਣਾ।
ਹਾਂਜੀ, ਜਿਹੜੇ ਮੈਨੂੰ ਮੇਨ ਮੁੱਦੇ ਤੇ ਆ ਜਾਂਦੇ, ਮੇਰੇ ਨਾਲ ਬਲੌਗ ਬਣਾ ਦੇ। ਹਾਂਜੀ, ਆਪਣੇ ਨਾ ਜਿਹੜੇ ਬਹੁਤ ਟਾਈਮ ਦੇ ਜਿਹੜੇ ਸੂਟ ਆਪਣੇ ਰੈਡੀ ਹੋਣ ਦੇ ਲਈ ਗਏ ਹੋਏ ਸੀਗੇ ਨੀਡਲ ਵਰਕ ਦੇ, ਹਨਾ, ਉਹ ਭੈਣਾਂ ਦੇ ਜਿਹੜੇ ਸੂਟ ਆ ਉਹ ਰੈਡੀ ਹੋ ਕੇ ਆ ਗਏ ਹੈਗੇ। ਤੇ ਹੁਣ
ਹਾਂਜੀ, ਮੈਂ ਮੈਂ ਨਾ ਸਬਸਕ੍ਰਾਈਬਰ ਜਿਹੜੇ ਹੈਗੇ ਆ, ਉਹਨਾਂ ਵਾਸਤੇ ਆ ਬਣਾਇਆ।
ਠੀਕ ਹੈ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਜਿਹੜੇ ਸੂਟ ਹੈ ਕਿੱਦਾਂ ਦੇ ਰੈਡੀ ਹੋ ਕੇ ਹੋ ਕੇ ਆਏ ਨੇ। ਤੇ ਬਾਕੀ ਉਹਨਾਂ ਦੇ ਅੱਜ ਹੋ ਸਕਿਆ ਮੈਂ ਮੈਡੀਸਨ ਲੈਣ ਜਾਣਾ, ਹਨਾ, ਨਾਲੇ ਭੈਣਾਂ ਦੇ ਜਿਹੜੇ ਦੁਪੱਟੇ ਆਪਾਂ ਉਹ ਡਾਈ ਕਰਵਾ ਕੇ ਲਿਆ ਦਾਂਗੇ। ਉਹ ਭੈਣਾਂ ਕਹਿੰਦੀਆਂ ਕਿ ਦੁਪੱਟੇ ਵੀ ਤੁਸੀਂ ਡਾਈ ਕਰਵਾ ਕੇ ਲਿਆ ਕੇ ਦਿਓ, ਹਨਾ, ਤੇ ਉਹ ਵਾਲੇ ਆਪਾਂ ਜਿਹੜੇ ਦੁਪੱਟੇ ਆ ਸਾਰੇ ਆਪਾਂ ਅੱਜ ਰੈਡੀ ਕਰਾ ਕੇ ਲਿਆ ਦਾਂਗੇ ਜੇ ਟਾਈਮ ਮਿਲਿਆ ਤਾਂ, ਇਹਦੇ ਡੈਡੀ ਲੈ ਕੇ ਗਏ ਤਾਂ, ਹਨਾ। ਤੇ ਬਾਕੀ ਕੋਸ਼ਿਸ਼ ਤਾਂ ਹੈਗੀ ਹੈ ਕਿ ਮੈਡੀਸਨ ਵੀ ਲੈ ਕੇ ਆਉਣੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਮੈਨੂੰ, ਬੀ ਪੀ ਹੈ ਜਿਹੜਾ ਡਾਊਨ ਹੋ ਹੀ ਜਾਂਦਾ, ਤੇ ਫਿਰ ਤਾਂ ਕਰਕੇ ਜਾਣਾਗਾ। ਆ ਪਏ ਨੇ ਆਪਣੇ ਸੂਟ ਤੇ ਵਲੌਗ ਦੇ ਵਿੱਚ ਆਹ ਕੈਮਰੇ ਦੇ ਵਿੱਚ ਜਿਹੜਾ ਆਹ ਵਾਲਾ ਕਲਰ ਹੈ ਲਾਈਟ ਦਿਖਾਈ ਦੇ ਰਿਹਾ, ਇਦਾਂ ਦਾ ਨਹੀਂ ਕਲਰ ਹੈਗਾ ਗਾ, ਬਹੁਤ ਸੋਹਣਾ ਕਲਰ ਹੈ ਇਹ, ਅੰਗੂਰੀ ਜਿਹਾ ਜਿਵੇਂ ਆਪਾਂ ਕਹਿ ਸਕਦੇ ਹਾਂ। ਤੇ ਜਿਹੜਾ ਪਰਪਲ ਕਲਰ ਹੈ ਇਹ ਸੇਮ ਆ ਰਿਹਾ ਹੈਗਾ, ਇਹ ਮਾੜਾ ਜਿਹਾ ਡਾਰਕ ਆਉਂਦਾ। ਨਵਰੀਤ ਆ ਜਾਓ। ਅਗਰ ਜੇਕਰ ਕਿਸੇ ਭੈਣ ਨੇ ਹਨਾ ਵੀ ਸੂਟ ਰੈਡੀ ਕਰਵਾਉਣਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸੇਮ ਇਦਾਂ ਦਾ ਹੀ ਵਰਕ ਰੈਡੀ ਕਰਵਾਉਣਾ। ਕਈ ਵਾਰੀ ਕਿਸੇ ਭੈਣ ਦੀ ਚਾਹਤ ਹੁੰਦੀ ਹੈ ਨਾ ਵੀ ਅਸੀਂ ਵੀ ਨੀਡਲ ਵਰਕ ਦਾ ਜਿਹੜਾ ਸੂਟ ਹੈ ਰੈਡੀ ਕਰਵਾਉਣਾ ਗਾ, ਤੇ ਸਿੰਪਲ ਵੀ ਹੋ ਜਾਂਦਾ ਹਨਾ, ਕੋਈ ਮੋਤੀ ਵਗੈਰਾ ਦਾ ਜਾਂ ਇਦਾਂ ਹੈਵੀ ਵਰਕ ਨਹੀਂ ਕਰਵਾਉਣਾ, ਤਾਂ ਜਿੱਦਾਂ ਦਾ ਵੀ ਤੁਸੀਂ ਸਿੰਪਲ ਕਰਵਾਉਣਾ ਕਰਵਾ ਸਕਦੇ। ਜਿਵੇਂ ਕੱਪੜਾ ਆਪਣਾ ਸੀਗਾ ਇਹ ਵਾਲਾ, ਦੀਦੀ ਵਰਗਿਆਂ ਨੇ ਆਪਣੀ ਚੁਆਇਸ ਦਾ ਲਿਆ ਸੀਗਾ, ਸਾਨੂੰ ਕਹਿਤਾ ਸੀ ਕਿ ਤੁਸੀਂ ਕੱਪੜਾ ਲੈ ਕੇ ਤੇ ਜਿਹੜਾ ਵਰਕ ਆ ਉਹਨਾਂ ਦੀ ਚੁਆਇਸ ਦਾ ਕਰਵਾਇਆ ਆਪਾਂ। ਤੇ ਦੁਪੱਟੇ ਵੀ ਆਪਣੇ ਤੋਂ ਹੀ ਉਹਨਾਂ ਨੇ ਰੈਡੀ ਕਰਵਾਉਣੇ ਆ, ਮੈਂ ਦੁਪੱਟੇ ਵੀ ਤੁਹਾਨੂੰ ਦਿਖਾਉਂਗੀ ਬਾਅਦ ਦੇ।
ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਸੂਟ ਆ ਆਪਣੇ ਕੋਲੇ ਇਹ ਵਾਲਾ ਹੈਗਾ। ਇਹ ਜਿਹੜੇ ਸੂਟ ਹੈ ਜੀ, ਇਹ ਖਾਦੀ ਕਾਟਨ ਦੇ ਉੱਪਰ ਹੈ ਜਿਹੜੇ ਸੂਟ ਰੈਡੀ ਕੀਤੇ ਗਏ ਨੇ। ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਪਹਿਲਾਂ ਆਹ ਵਾਲਾ ਸੂਟ ਹੈਗਾ, ਦੇਖੋ ਇਹ ਐਦਾਂ ਕਰਕੇ। ਇਹ ਭੈਣ ਨੇ ਤਿੰਨ ਸੂਟ ਇੱਕੋ ਜਿਹੇ ਨੇ, ਸੌਰੀ, ਇਹ ਹਾਂਜੀ ਤਿੰਨ ਸੂਟ ਇੱਕੋ ਜਿਹੇ ਨੇ। ਆਹ ਦੇਖੋ ਐਦਾਂ ਕਰਕੇ ਗਲਾ ਤੇ ਆਹ ਵਾਲੇ ਜਿਹੜੇ ਫਲਾਵਰ ਹੈ ਨੀਚੇ ਆ ਜਾਣਗੇ। ਆਪਾਂ ਇੱਧਰ ਹੋ ਕੇ ਦਿਖਾ ਦਿੰਦੇ ਹਾਂ।
ਬੂਟੀਆਂ ਜੀਆਂ ਬਣਾਈਆਂ ਗਈਆਂ।
ਹਾਂ, ਸਿੰਪਲ ਬੂਟੀਆਂ ਪਵਾਈਆਂ ਉਹਨਾਂ ਨੇ। ਦੇਖੋ ਰਾਣੀ ਸ਼ੇਡ ਦੀ ਜਿਹੜੀ ਇਹਦੇ ਉੱਤੇ ਵਰਕ ਕਰਵਾਈ ਆਹ ਵਾਲੀ, ਇੰਨਾ ਕੁ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਭੈਣਾਂ ਨੇ ਰੈਡੀ ਕਰਵਾਇਆ, ਬਹੁਤ ਸੋਹਣੀ ਉਹਨਾਂ ਦੀ ਚੁਆਇਸ ਸੀਗੀ ਹਨਾ ਜਿਹੜਾ ਇਹ ਵਰਕ ਦੀ ਸੀਗੀ।
ਦੇਖੋ।
ਫਿਰ ਹਾਂਜੀ ਇਹ ਵਾਲਾ ਤੇ ਮੈਂ ਤੁਹਾਨੂੰ ਬਾਹਾਂ ਦਾ ਵਰਕ ਦਿਖਾਉਣੀ ਆ।
ਬਾਹਾਂ ਦਾ ਵਰਕ ਦਿਖਾਓ। ਅਤੇ ਛੋਟੀਆਂ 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 ਬੂਟੀਆਂ ਬਣੀਆਂ।
ਆ ਪਰੇ ਰੱਖ, ਸਟਿੱਕ ਪਰੇ ਰੱਖ ਦੇ।
ਸ਼ਾਇਦ ਆਸੇ ਬਾਂਹ ਇੱਧਰ ਹੋਣਗੇ,
ਨਹੀਂ, ਇਹਨਾਂ ਨੇ ਇਸ ਸੂਟ ਤੇ ਵਰਕ ਨਹੀਂ ਕਰਵਾਇਆ, ਯਾਨੀ ਕਿ ਬਾਹਾਂ ਤੇ ਤੇ ਪੌਂਚੇ ਤੇ ਨਹੀਂ ਕਰਵਾਇਆ ਹੈਗਾ। ਇਹਨਾਂ ਨੇ ਇਹ ਕਹਿੰਦੇ ਸੀ ਕਿ ਪੌਂਚਾ ਜਿਹੜਾ ਅਸੀਂ ਉਹ ਕਰਵਾਵਾਂਗੇ, ਟਾਈ ਡਾਈ ਕਰਵਾਉਣਾਗਾ, ਹੋ ਸਕਦਾ ਬਾਹਾਂ ਤੇ ਤਾਂ ਵਰਕ ਹੋਊਗਾ।
ਸ਼ਾਇਦ ਹੋਊਗਾ।
ਆ ਸੀ ਹੈਗਾ ਗਾ ਸੀ ਬਾਹਾਂ ਤੇ ਕਰਵਾਇਆ।
ਬਸ।
ਦੂਸਰੀਆਂ ਭੈਣਾਂ ਨੇ ਬਾਟਮ ਤੇ ਵੀ ਕਰਵਾਇਆ, ਇਹਨਾਂ ਨੇ ਬਾਟਮ ਤੇ ਨਹੀਂ ਕਰਵਾਇਆ ਹੈਗਾ। ਆਹ ਦੇਖੋ ਐਡਾ ਜ਼ਿਆਦਾ ਜਿਹੜਾ ਸੋਹਣਾ ਆਹ ਬਾਹਾਂ ਦਾ ਡਿਜ਼ਾਈਨ ਆ, ਸੋਹਣਾ ਆ ਰਿਹਾ ਨਾ, ਵਧੀਆ ਸਹੀ ਆ ਰਿਹਾ।
ਹਾਂਜੀ, ਆ ਆ ਦੇਖੋ,
ਆਹ ਵਾਲਾ ਜਿਹੜਾ ਇਹਨਾਂ ਨੇ ਬਾਹਾਂ ਤੇ ਜਿਹੜਾ ਵਰਕ ਕਰਵਾਇਆ ਗਿਆ, ਜਦੋਂ ਇਹ ਪੂਰਾ ਸੂਟ ਪ੍ਰੋਪਰ ਰੈਡੀ ਹੋ ਗਿਆ ਹਨਾ, ਤੇ ਇਹਨਾਂ ਦੇ ਬਾਟਮ ਨਹੀਂ ਉਦੋਂ ਆਪਾਂ ਦਿਖਾ ਨਹੀਂ ਸਕਦੇ, ਭੈਣਾਂ ਕੋਲੇ ਚਲੇ ਜਾਣਾ।
ਉਦੋਂ ਵੀ ਤੁਹਾਨੂੰ ਦਿਖਾਵਾਂਗੇ।
ਦੁਪੱਟੇ ਡਾਈ ਹੋ ਕੇ ਆ ਗਏ ਨਾ, ਉਦੋਂ ਦਿਖਾਵਾਂਗੇ ਤੁਹਾਨੂੰ ਵੀ ਦੁਪੱਟਿਆਂ ਨਾਲ ਵੀ ਸੂਟ ਦੀ ਤੇ ਇੱਕ ਸਟਿਚਿੰਗ ਨਾਲ ਜਿਹੜੀ ਸੂਟ ਦੀ ਗ੍ਰੇਸ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਦੇਖੋ ਆਹ ਵਾਲਾ ਸੂਟ ਇਹਨਾਂ ਨੇ ਜਿਹੜਾ ਇਦਾਂ ਰੈਡੀ ਕਰਵਾਇਆ,
ਗਲਾ ਦੇਖੋ ਉਹਦੇ ਨਹੀਂ ਹੈ ਵੈਸੇ,
ਗਲਾ ਸੇਮ ਹੈ, ਇਹਨਾਂ ਨੇ ਕਰਵਾਇਆ ਹੈਗਾ ਜੀ,
ਇਹਨਾਂ ਨੇ ਆਹ ਵਾਲਾ ਵਰਕ ਕਰਾਇਆ।
ਘੇਰੇ ਤੇ ਕਰਵਾਇਆ। ਇੱਕ ਮਿੰਟ ਬੇਟੇ, ਮੈਂ ਤੈਂ ਖੋਲ ਕੇ ਦਿਖਾਉਣੀ ਤੁਹਾਨੂੰ। ਮੈਂ ਨਾ ਅਸਲ ਦੇ ਵਿੱਚ ਮੈਂ ਕੱਲ ਠੀਕ ਨਹੀਂ ਸੀਗੀ, ਮੈਂ ਨਾ ਸੂਟ ਖੋਲੇ ਨਹੀਂ ਗੇ, ਅੱਜ ਖੋਲਣ ਲੱਗੀ ਆ ਮੈਂ ਸੂਟ। ਦੇਖੋ ਇੱਧਰ ਆ ਪੁੱਤ, ਇੱਧਰ ਦੇਖੋ, ਛੱਡ ਦੇ ਨੂੰ।
ਆ ਬਾਹਾਂ ਦਾ ਵਰਕ ਹੈ।
ਇਹ ਦੇਖੋ ਆਹ ਵਾਲਾ ਪੌਂਚੇ ਦਾ ਵਰਕ ਆ, ਆਹ ਸੌਰੀ ਘੇਰੇ ਦਾ ਗਾ। ਆਹ ਵਾਲਾ ਇਧਰੋਂ ਘੇਰਾ ਤੇ ਇਧਰਲੀ ਸਾਈਡ ਘੇਰਾ ਹੈਗਾ। ਦੇਖੋ ਕਲਰ ਕੰਬੀਨੇਸ਼ਨ ਕਿੱਡਾ ਜ਼ਿਆਦਾ ਸੋਹਣਾ ਗਾ, ਇੱਦਾਂ ਜਿਹੜਾ ਸੂਟ ਹੈ ਇਹ।
ਗਲਾ ਵੀ ਦਿਖਾ ਦਿਓ ਮੰਮਾ,
ਆਹ ਦੇਖੋ ਇਹਨਾਂ ਨੇ ਆਹ ਵਾਲੀ ਜਿਹੜੀ ਵਰਕ ਹੈ ਇਹਨਾਂ ਦੀ ਬਾਹਾਂ ਤੇ ਤੇ ਹਾਂ ਪੌਂਚੇ ਤੇ ਵੀ ਕਰਵਾਈ ਹੈ ਜੀ ਇਹਨਾਂ ਨੇ, ਸੇਮ ਵਰਕ ਪੌਂਚੇ ਤੇ ਤੇ ਬਾਹਾਂ ਤੇ ਕਰਵਾਈ ਹੈ।
ਸੇਮ ਟੂ ਸੇਮ।
ਦੇਖੋ ਇਹ ਵਾਲਾ ਸੂਟ ਹੈ ਜਿਹੜਾ ਐਦਾਂ, ਦੇਖੋ ਕਿੱਡਾ ਸੋਹਣਾ ਸੂਟ ਆ ਜਿਹੜਾ ਲੱਗੂਗਾ। ਪਿੱਛੋਂ ਕੇ ਦਿਖਾ ਦੇ ਬੇਟੇ ਫੁੱਲ, ਫਿਰ ਆਪਾਂ ਤਹਿਾਂ ਲਾ ਦੇਵਾਂਗੇ। ਐਦਾਂ ਦੇਖੋ ਨੇੜੇ ਹੋ ਕੇ ਦਿਖਾ ਦੇ।
ਉਹਨਾਂ ਨੇ ਵੈਸੇ ਨਾ ਬੂਟੀਆਂ ਜਿਹੀ ਬਣਾਈਆਂ ਸੀ ਇਹਨਾਂ ਨੇ ਬੂਟੀ।
ਉਹਨਾਂ ਨੇ ਸਿੰਪਲ ਬੂਟੀਆਂ ਬਣਾਈ, ਇਹਨਾਂ ਨੇ ਘੇਰੇ ਦੇ ਵੀ ਆ ਦੇਖੋ ਆਹ ਵਾਲਾ ਸੂਟ, ਇਹ ਇਹਨਾਂ ਦੇ ਪੌਂਚੇ ਦਾ ਤੇ ਬਾਹਾਂ ਦਾ ਵਰਕ ਹੈ, ਪ੍ਰੋਪਰ ਦਿਖਾ ਦੇ ਬੇਟੇ। ਆਹ ਦੇਖੋ ਆਹ ਪੌਂਚੇ ਤੇ ਤੇ ਇਹਨਾਂ ਦੇ ਬਾਹਾਂ ਤੇ ਵਰਕ ਆ ਜਾਊਗਾ ਜੀ।
ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ ਸੇਮ ਹੀ ਹੈ, ਤਿੰਨ ਸੂਟ ਭੈਣਾਂ ਦੇ ਸੇਮ ਕਲਰ ਦੇ ਹੈਗੇ ਹੈਗੇ। ਆਹ ਵਾਲਾ ਸੂਟ ਵੀ ਇਹਨਾਂ ਦਾ ਸੇਮ ਕਰਵਾਇਆ ਹੋਇਆ ਹੈਗਾ ਜੀ, ਪੌਂਚੇ ਦਾ, ਪੌਂਚੇ ਦਾ, ਬਾਹਾਂ ਦਾ, ਘੇਰੇ ਦਾ ਜਿਹੜਾ। ਕਿਸੇ ਵੀ ਤੁਸੀਂ ਪਾਰਟੀ ਵੀਅਰ ਜਿਵੇਂ ਕਿ ਔਰਗੈਂਜ਼ਾ, ਜਾਰਜੱਟ, ਕਿਸੇ ਵੀ ਤਰ੍ਹਾਂ ਦੇ ਹਨਾ ਕੱਪੜੇ ਤੇ ਤੁਸੀਂ ਜਿਹੜਾ ਇਹ ਵਾਲਾ ਵਰਕ ਕਰਵਾ ਸਕਦੇ ਹੋਗੇ।
ਸਕਦੇ ਹੋ। ਇਹ ਦੇਖੋ,
ਹੂੰ ਦੇਖੋ, ਇਹ ਵਾਲਾ ਇਹਨਾਂ ਦਾ ਭੈਣ ਦਾ ਘੇਰਾ ਕੋਈ ਜ਼ਿਆਦਾ ਹੋਣਾਗਾ।
ਆ ਗਲੇ ਦਾ ਵਰਕ ਹੈ, ਆ ਗਲੇ ਦਾ ਤੇ ਇੱਥੇ ਪਹੁੰਚ ਕੀ ਕਹਿੰਦੇ ਹੁੰਦੇ ਆ ਪਹੁੰਚਿਆਂ ਤੇ ਆ ਘੇਰਾ ਵਾ।
ਹੂੰ ਹੂੰ ਘੇਰਾ ਗਾ ਇਹ।
ਉਹਨਾਂ ਨੇ ਬਸ ਸਿੰਪਲ ਜਿਹੀਆਂ ਬੂਟੀਆਂ ਜਿਹੀਆਂ ਬਣਾਈਆਂ ਹੈਗੀਆਂ।
ਹੂੰ ਆਹ ਵਾਲਾ ਗਲਾ। ਹਾਂ, ਤੇ ਇਹਨਾਂ ਦੇ ਨਾਲ ਜੀ ਆਪਣੇ ਕੋਲ ਇਹ ਚਾਰ ਸੂਟ ਨੇ, ਇੱਕ ਸੂਟ ਉਹਦੇ ਵਿੱਚ ਪਿਆ ਕਿਉਂਕਿ ਉਹਨਾਂ ਦਾ ਜਿਹੜਾ ਕਲਰ ਹੈ, ਵਰਕ ਹੈ ਜਿਹੜਾ ਸੇਮ ਆ। ਦੇਖੋ ਆਹ ਵਾਲਾ ਕਿੱਡਾ ਸੋਹਣਾ ਲੱਗਦਾ। ਆਹ ਚੀਜ਼ ਹੈ ਜਿਹੜੀ ਪੌਂਚੇ ਤੇ ਤੇ ਬਾਹਾਂ ਤੇ ਆਊਗੀ।
ਇਹ ਸੇਮ ਹੈ।
ਰਾਣੀ ਕਲਰ ਬਹੁਤ ਸੋਹਣਾ, ਰਾਣੀ ਤੇ ਲਾਈਟ ਹੈ ਜਿਹੜਾ ਕਲਰ ਕਿੱਡਾ ਸੋਹਣਾ ਲੱਗ ਰਿਹਾ ਹੈਗਾ। ਹੁਣ ਅੱਜ ਮੈਂ ਸ਼ਾਮ ਤੱਕ ਹੋ ਸਕਦਾ ਮੈਂ ਦੁਪੱਟੇ ਡਾਈ ਕਰਵਾ ਲਿਆ ਹਨਾ, ਤਾਂ ਬਹੁਤ ਸੋਹਣਾ ਲੱਗੂਗਾ।
ਆ ਦੇਖੋ ਸੇਮ ਵਰਕ।
ਤੇ ਇਹਨਾਂ ਦੇ ਨਾਲ ਜਿਹੜੇ ਆਪਾਂ ਦੁਪੱਟੇ ਡਾਈ ਕਰਵਾਉਣੇ ਆ ਜੀ, ਉਹ ਕਰਵਾਉਣੇ ਆ ਆਪਾਂ ਮਸਲੀਨ ਲਾਈਨਾਂ ਵਾਲੇ, ਜਿਹੜੇ ਇਹ ਨਿਊ ਆਏ ਆ ਜੀ ਹੁਣ ਦੁਪੱਟੇ। ਖੋਲ ਦੋ, ਇੱਧਰ ਦੇਖੋ, ਤੁਹਾਨੂੰ ਕੰਨੀ ਤੋਂ ਦਿਖਾਉਣੇ ਆ ਕਿੱਡਾ ਸੋਹਣਾ ਜਿਹੜਾ ਇਹ ਵਾਲਾ ਦੇਖੋ ਦੁਪੱਟੇ ਆਏ ਆ ਮਸਲੀਨ ਦੀ।
ਇਹਦੀ ਗੋਲਡਨ ਜੀ, ਇੱਥੇ ਗੋਲਡਨ ਜੀ।
ਤੇ ਇਹ ਵਾਲੇ ਆਪਾਂ ਜਦੋਂ ਡਾਈ ਕਰਾ ਕੇ ਆ ਗਏ ਨਾ, ਤੇ ਮੈਂ ਸ਼ਾਮ ਨੂੰ ਤੁਹਾਨੂੰ ਦਿਖਾਉਂਗੀ ਵੀ ਪ੍ਰੋਪਰ ਜਿਹੜੀ ਸੂਟ ਦੀ ਲੁੱਕ ਹੈ ਜਿਹੜੀ ਕਿੱਦਾਂ ਜਿਹੜੀ ਚੇਂਜ ਹੋ ਜੂਗੀ ਤੇ ਦੁਪੱਟਿਆਂ ਨਾਲ ਸੂਟ ਦੀ ਜਿਹੜੀ ਹੋਰ ਵੀ ਜ਼ਿਆਦਾ ਗ੍ਰੇਸ ਹੋ ਜੂਗੀ ਹਨਾ।
ਹਾਂ ਹਾਂ, ਇੱਥੇ ਗੋਲਡਨ ਜੀ ਲਾਈਨ ਬਣੀ ਹੋਈ ਆ।
ਹਜੇ ਤੱਕ ਤਾਂ ਯਾਨੀ ਕਿ ਇਹਨਾਂ ਦੀ ਸਹੀ ਤਰ੍ਹਾਂ ਕਰਕੇ ਆਪਾਂ ਇਹਨਾਂ ਦਾ ਪ੍ਰੈਸ ਵਗੈਰਾ ਲਗਾ ਕੇ ਤੇ ਤਹਿ ਵਗੈਰਾ ਲਾਉਣੀਆਂ, ਜਦ ਨਾਲ ਜਦੋਂ ਦੁਪੱਟੇ ਰੱਖਤੇ ਤਾਂ ਹਨਾ ਆਟੋਮੈਟਿਕ ਹੀ ਇਹ ਜਿਹੜੇ ਸੂਟ ਦੀ ਜਿਹੜੀ ਗ੍ਰੇਸ ਹੈ ਹੋਰ ਬਣ ਜਾਣੀ ਹੈ। ਤੇ ਹੁਣ ਆਪਾਂ ਇਹਨਾਂ ਦੀ ਇਹ ਜਿਹੜੀ ਵੀਡੀਓ ਆਪਾਂ ਇੰਸਟਾ ਤੇ ਵੀ ਪਾਵਾਂਗੇ ਤੇ ਆਪਾਂ YouTube ਤੇ ਵੀ ਸ਼ਾਰਟ ਵਗੈਰਾ ਪਾ ਦਾਂਗੇ। ਮੈਨੂੰ ਆਸ ਹੈ ਕਿ ਤੁਹਾਨੂੰ ਜਿਹੜੇ ਇਹ ਸੂਟਾਂ ਦੇ ਜਿਹੜੇ ਡਿਜ਼ਾਈਨ ਹੈ ਜ਼ਰੂਰ ਪਸੰਦ ਆਇਆ ਹੋਊਗਾ। ਤੇ ਬਸ ਕੱਲ੍ਹ ਤੱਕ ਭੈਣਾਂ ਕੋਲੇ ਸੂਟ ਪਹੁੰਚ ਜਾਣਗੇ, ਬਾਕੀ ਭੈਣਾਂ ਆਪਦਾ ਰਿਵਿਊ ਦੇਣਗੀਆਂ ਹਨਾ ਕਿ ਉਹਨਾਂ ਨੂੰ ਕਿੱਦਾਂ ਦੇ ਜਿਹੜੇ ਸੂਟ ਹੈ ਲੱਗੇ। ਲਓ ਜੀ, ਹੋ ਸਕਦਾ ਬਸ ਆਪਾਂ ਥੋੜੇ ਟਾਈਮ ਤੱਕ ਜੇ ਤਾਂ ਟਾਈਮ ਮਿਲਿਆ ਨਾ ਇਹਦੇ ਡੈਡੀ ਨੂੰ ਤਾਂ ਆਪਾਂ ਜਾਵਾਂਗੇ ਸ਼ਹਿਰ, ਨਾਲੇ ਮੈਡੀਸਨ ਲਿਆਵਾਂਗੇ, ਨਾਲੇ ਦੁਪੱਟੇ ਜਿਹੜੇ ਡਾਈ ਕਰਵਾ ਕੇ ਲਿਆ ਦਾਂਗੇ। ਇੱਕ ਭੈਣ ਦੇ ਜਿਹੜੇ ਇਸ ਬਾਟਮ ਹੈ ਜਿਹੜੀ ਉਹ ਵੀ ਆਪਾਂ ਟਾਈ ਡਾਈ ਕਰਵਾਉਣੀ ਹੈਗੀ। ਜਿਨ੍ਹਾਂ ਨੇ ਸਿੰਪਲ ਵਰਕ ਕਰਵਾਇਆ ਸ਼ਰਟ ਤੇ, ਤੇ ਉਹਨਾਂ ਦੀ ਜਿਹੜੀ ਬਾਟਮ ਆ ਉਹ ਟਾਈ ਡਾਈ ਕਰਾਉਣੀ ਹੈਗੀ। ਤਾਂ ਹਾਂ ਲਗਾ ਦੇ ਪੁੱਤ।
ਸਾਰਿਆਂ ਦੀ ਵਾਈਟ ਜੇ ਆ।
ਲੋ ਜੀ, ਟਾਈਮ ਹੋ ਗਿਆ ਪੌਣੇ ਤਿੰਨ ਦਾ ਤੇ ਡਾਕਟਰ ਕੋਲੇ ਤਾਂ ਨਹੀਂ ਪਹੁੰਚਿਆ ਗਿਆ ਅੱਜ ਕਿਉਂਕਿ ਇਹ ਆਈ ਲੇਟ ਅੱਗੇ ਹੋਇਓ ਤੇ ਉਦੋਂ ਨੂੰ ਫਿਰ ਡਾਕਟਰ ਉੱਠ ਖੜਿਆ। ਹੁਣ ਡਾਕਟਰ ਕੋਲ ਜਾਵਾਂਗੇ ਕੱਲ੍ਹ ਨੂੰ, ਹੁਣ ਅੱਜ ਪਹਿਲਾਂ ਦੁਪੱਟੇ ਡਾਈ ਕਰਾ ਲਏਗੇ ਜ਼ਰੂਰ। ਸਿੰਮੂ ਵਰਗਿਆਂ ਦੀਆਂ ਲੈਣੇ ਆਪਾਂ ਟੀ-ਸ਼ਰਟਾਂ। ਆਹ ਕਲਰ ਵੀ ਸੋਹਣਾ ਤੇ ਮੈਨੂੰ ਆਹ ਕਲਰ ਵੀ ਸੋਹਣਾ ਲੱਗਿਆ, ਲਾਈਟ ਕਲਰ ਸੋਹਣਾ ਲੱਗਦਾ।
ਮੈਂ ਤਾਂ ਸਟ੍ਰੈਚੇਬਲ ਹੈ, ਉਹ ਪਾੜਦੀ ਆ ਸਟ੍ਰੈਚੇਬਲ ਹੈ।
ਹੈਂ, ਨੀਚੇ ਚ ਜਿੱਪ ਲੱਗੀ ਹੋਈ ਹੈ ਇਹਦੇ।
ਇਹਨੂੰ ਤਾਂ ਥੋੜਾ ਜਿਹਾ ਕਰਨਾ ਪਊਗਾ, ਥੱਲਿਓ ਥੱਲਿਓ ਥੋੜਾ ਜਿਹਾ ਕਰਨਾ ਪਊ।
ਹੂੰ
ਲੈ ਲੈ ਫਿਰ ਆਹ ਕਲਰ ਲੈ ਲਾ, ਆਹ ਕਲਰ ਲੈ ਲੈਂਦੇ, ਇਹੋ ਜਿਹਾ ਕਲਰ ਹੈ ਨਹੀਂ,
ਹਾਂ, ਇਹ ਕਲਰ ਲੈ ਪਾ ਕੇ ਦੇਖ ਲਓ, ਇਹ ਕਿ ਸੇਮ ਹੀ ਹੈ, ਪਰ
ਸੇਮ ਹੀ ਹੈ
ਬਸ ਇਹ ਲੈ ਲਓ ਫਿਰ।
ਬਸ। ਠੀਕ ਹੈ ਫਿਰ, ਫਿਰ ਆਹ ਲੈ ਲੈਂਦੇ ਹਾਂ, ਆਹ ਤੇ ਦੋ ਲੋਰਾਂ ਹੋ ਗਈਆਂ ਆਪਣੇ।
ਵਿੱਚ ਚੱਕ ਕੇ ਮਾਰਾਂ ਮੈਂ।
ਹਾਂ ਰਮਨ, ਕਿਵੇਂ ਫੀਲਿੰਗ ਆ ਰਹੀ ਹੈ? ਇਹ ਹੁਣ ਇਹਨੂੰ ਉਖਲੀਆਂ ਦਾ ਡਰ ਆ ਜੀ।
ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਫੀਲਿੰਗ ਆਉਂਦੀ ਹੈ ਪਿੱਛੇ ਬਹਿ ਕੇ?
ਮੈਨੂੰ ਤਾਂ ਆਈ ਆ ਵੀ ਚੱਲ ਝੜਾਈਆਂ ਵੱਜਣਗੀਆਂ।
ਨਹੀਂ, ਇੰਨਾ ਗੱਡੀ ਆਉਂਦੀ ਹੈ।
ਹੌਲੀ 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 ਰੱਖ।
ਗੁੱਸਾ
ਨਿਸ਼ਾਨ ਤੇ ਡਾਕਟਰ ਤੂੰ ਕੋਲ ਗਈ ਹੈ।
ਆਖੂਗਾ ਕੱਲ ਤਾਂ ਬੋਤਲਾਂ ਦਵਾ ਕੇ
ਕੱਲ ਤਾਂ ਬੋਤਲਾਂ ਦਵਾ ਕੇ ਆਈ ਆ ਤੇ ਅੱਜ ਜਾਂਦੀ ਆ ਸਕੂਟਰੀ ਚਲਾਈ।
ਆਉਣਾ ਵੀ ਮੇਰਾ ਬੀਪੀ ਤਾਂ ਸੈੱਟ ਨਹੀਂ ਹੁੰਦਾ।
ਲਓ ਵੀ ਆਪਾਂ ਕਰਿਆਂ ਦੀ ਸ਼ਾਪਿੰਗ,
ਸ਼ਾਪਿੰਗ ਕਰਿਆਂ ਦੀ ਥੋੜੀ ਜੀ।
ਛੋਟੀ ਛੋਟੀ ਸ਼ਾਪਿੰਗ ਕਰਿਆਂ ਦੀ।
ਹੂੰ
ਤੇ ਰਮਨ ਕਹਿੰਦੀ ਹੁਣ ਵੀ ਮੈਂ
ਕੌਣ ਸੀ
ਮੌਲਾ ਆ ਗਿਆ ਵਿੱਚ ਬਈ, ਵਲੌਗ ਚ ਆ ਗਿਆ, ਵੀਡੀਓ ਚ।
ਟਾਈਮ ਨਹੀਂ ਮਿਲਿਆ ਸੀਗਾ ਕਿਉਂਕਿ ਤੁਹਾਡੇ ਕੋਲੇ ਨਾ ਟਾਈਮ ਨਹੀਂ ਹੁੰਦਾ ਸੀਗਾ,
ਹੂੰ ਰਮਣਾ ਦੀ ਵੀ ਮੈਂ ਹੁਣ ਸਕੂਟਰੀ ਸਿੱਖਣੀ ਆ। ਹੁਣ ਤਾਂ ਚਲਾ ਲੈਂਦੀ ਐ ਤਾਂ ਵਧੀਆ, ਤੇ ਪਰ
ਪਰ ਖੁੱਲਾ ਟਾਈਮ ਨਹੀਂ ਸੀ ਕਦੇ ਵੀ ਚਲਾਉਣ ਦਾ। ਇਹ ਕਿਹੜਾ ਘਰੇ ਸੀਗੇ
ਇਹਨੂੰ ਥੋੜਾ ਜਿਹਾ ਇੱਕ ਤਾਂ ਐ ਉਖਲੀਆਂ ਖਲੀਆਂ ਜਿਹੀਆਂ ਤੋਂ ਡਰ ਲੱਗਦਾ ਵੀ ਹੌਲੀ ਕਿਵੇਂ ਕਰੂੰ, ਤੇ ਪਜਲ ਵਾਲਾ ਹੋ ਜਾਂਦੀ ਜਦੋਂ ਕੋਈ ਚੀਜ਼ ਆ ਜਾਂਦੀ ਹੈ।
ਜਦੋਂ ਕੋਈ ਗੱਡੀ ਆ ਜਾਂਦੀ ਉਦੋਂ
ਉਹ ਵੈਸੇ ਹੈਗੀ ਆ ਜਾਣ ਦੀ ਇਹ। ਰਮਨ ਹੌਲੀ ਚੱਲ,
ਜ਼ਿਆਦੇ ਆ ਗੱਡੀ ਆਉਂਦੀ ਆ ਨਾ, ਮਾੜਾ ਜਿਹਾ ਧਿਆਨ
ਗੱਡੀ ਆਉਂਦੀ ਹੈ ਤਾਂ ਫਿਰ ਕੀ ਹੈ, ਤੂੰ ਆਪਦੀ ਸਾਈਡ ਤੇ ਲਈ ਚੱਲ।
ਡਰ ਜਾਂਦੀ ਆ। ਇੱਕ ਤਾਂ ਮੈਂ ਡਰਦੀ ਵਾਲਾ।
ਚਲੋ ਜੀ।
ਲਓ ਜੀ, ਟਾਈਮ ਹੋ ਗਿਆ ਸਵਾ ਛੇ ਦਾ ਤੇ ਆਪਾਂ ਸ਼ਹਿਰ ਤੋਂ ਆ ਗਏ ਸੀਗੇ। ਆ ਕੇ ਚਲੋ ਆਪਦੇ ਥੋੜੇ ਬਹੁਤੇ ਕੰਮ ਕਰ ਲਏ, ਧਾਰਾਂ ਵਗੈਰਾ ਕੱਢ ਲਿਆ ਤੇ ਥੋੜੀ ਬਹੁਤੀ ਜਿਹੀ ਸ਼ਾਪਿੰਗ ਕੀਤੀ, ਆਪਾਂ ਦਿਖਾਉਣੇ ਆ। ਬਾਕੀ ਆਪਾਂ ਮੇਨ ਆਪਾਂ ਦੁਪੱਟੇ ਡਾਈ ਕਰਾਉਣ ਹੀ ਦੇਣੇ ਗਏ ਸੀ, ਨਹੀਂ ਤਾਂ ਆਪਾਂ ਬਠਿੰਡੇ ਕਰਾਉਣੇ ਹੁੰਦੇ। ਹੁਣ ਫਿਰ ਇਕੱਲੀ ਹੋਣ ਕਰਕੇ ਆਪਾਂ ਮੰਡੀਓਂ ਕਰਵਾ ਲਏ ਸੀਗੇ, ਕਿਉਂਕਿ ਗਗਨ ਹੈ ਨਹੀਂ ਇੱਥੇ, ਫਿਰ ਇਕੱਲੇ ਜਾਣੇ ਦਾ ਜਾਣਾ ਮੁਸ਼ਕਲ ਸੀਗਾ। ਤੇ ਫਿਰ ਇੱਥੇ ਆਪਾਂ ਦੁਪੱਟੇ ਡਾਈ ਕਰਨੇ ਦੇ ਕੇ ਆਂਦੇ ਆ ਤੇ ਜਿਹੜੇ ਹਜੇ ਤੱਕ ਨਹੀਂ ਮਿਲਣੇ, ਕੱਲ ਤੱਕ ਮਿਲਣਗੇ। ਬਾਕੀ ਆਪਾਂ ਨਿੱਕੀ ਨਿੱਕੀ ਜਿਹੜੀ ਸ਼ਾਪਿੰਗ ਕੀਤੀ ਆ, ਪਹਿਲਾਂ ਤਾਂ ਆਪਾਂ ਮੇਨ ਆਪਾਂ ਲੈਣਾ ਸੀਗਾ ਬੀਬੀ ਜੀ ਦਾ ਸੂਟ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬੀਬੀ ਦਾ ਸੂਟ ਆ ਜਿਹੜਾ ਕਿੱਦਾਂ ਦਾ ਲੱਗਿਆ। ਦੇਖੋ ਕਾਟਨ ਦਾ ਗਾ, ਬਹੁਤ ਸੋਹਣਾ ਪ੍ਰਿੰਟ, ਮੈਨੂੰ ਬੜਾ ਸੋਹਣਾ ਲੱਗਿਆ ਮੰਮੀ, ਹਨਾ?
ਹਾਂ, ਪ੍ਰਿੰਟ ਹੀ ਬਾਹਲਾ ਸੋਹਣਾ, ਮੈਨੂੰ ਤਾਂ ਬਾਹਲਾ ਸੋਹਣਾ ਲੱਗਿਆ।
ਹੂੰ ਪਹਿਲਾਂ ਹੋਰੋਂ ਜੇ ਦਿਖਾਈ ਗਏ, ਫਿਰ ਉਹਨਾਂ ਨੂੰ ਦੁਪੱਟਾ ਫੜਾਤਾ ਵੀ ਆਹ ਦੁਪੱਟੇ ਦੇ ਨਾਲ ਮੈਚ ਕਰਦਾ ਦਿਖਾ ਦਿਓ, ਫਿਰ ਆਹ ਵਾਲਾ ਸੂਟ ਮਿਲ ਗਿਆ।
ਹੂੰ। ਹੂੰ। ਇਹ ਵਾਲਾ ਲਿਆਂਦਾ ਇਹ।
ਇਹ ਤਾਂ ਇੱਧਰੋਂ ਲਿਆਂਦਾ ਜਪਨੂਰ ਚੋਂ।
ਅੱਛਾ।
ਹੂੰ ਅਸੀਂ ਕਿਹਾ ਉਹਨੇ ਦੁਪੱਟੇ ਡਾਈ ਹੋ ਜਾਣਗੇ, ਦੁਪੱਟੇ ਫੇਰ ਵੀ ਨੀ ਡਾਈ ਕੀਤੇ। ਆ ਲੈ ਕੇ ਆਂਦੀਆਂ ਆਪਾਂ ਸਿੰਮੂ ਵਰਗਿਆਂ ਦੀਆਂ, ਸਿੰਮੂ ਤੇ ਨਵੂ ਦੀਆਂ।
ਹੂੰ। ਹੋਰ ਨੀ ਵੇਖੇ ਕੱਪੜੇ ਫਿਰ ਜਦ?
ਨਾ, ਹੋਰ ਤਾਂ ਨਹੀਂ ਮੈਨੂੰ ਕੋਈ ਵਧੀਆ ਲੱਗੇ ਉਹਨਾਂ ਦੇ। ਆਹ ਵਾਲੀਆਂ ਬੱਚਿਆਂ ਨੇ ਆਪਾਂ ਲਿਆਂਦੀਆਂ ਟੀ-ਸ਼ਰਟਾਂ। ਇਹਦੇ ਡੈਡੀ ਦੀਆਂ ਦੋ ਲੋਰਾਂ ਹਜੇ ਸੈੱਟ ਕਰਨੀਆਂ ਦੇ ਤੀਆਂ। ਇੱਕ ਲੈਂਦੇ ਲੈਂਦੇ ਫਿਰ ਦੋ ਤੇ ਕਹਿੰਦਾ ਚਲ ਦੋ ਹੀ ਲੈ ਲੈਣਾ ਰਵਣ,
ਤੇ ਘਰੇ ਸੈੱਟ ਕਰ ਦਿੰਦੇ ਨੇ ਉਹਨਾਂ ਦਾ ਕੀ ਸੀਗਾ?
ਉਹ ਆਪ ਕਰਾ ਕੇ ਦੇ ਦੇਣਗੇ।
ਅੱਛਾ।
ਹਾਂ, ਆਹ ਵਾਲੀ ਉਹ ਕਹਿੰਦੇ ਦੁਕਾਨ ਵਾਲੇ ਕਹਿੰਦੇ ਵਾਈਟ, ਮੈਂ ਕਿਹਾ ਨਾ ਨਾ, ਕਹਿੰਦੇ ਪਹਿਲਾਂ ਧੋਣ ਦੇ ਮਾਰੇ ਨੇ ਪਹਿਲਾਂ ਹੀ ਨਾ ਨਾ ਕਰਤੀ।
ਨਹੀਂ
ਮੈਂ ਕਿਹਾ ਹੋਰ ਕੀ ਆ, ਚਿੱਟੀਆਂ ਕਿੱਥੋਂ ਲੋਟ ਆਉਂਦੀਆਂ। ਮੈਂ ਕਿਹਾ ਡਾਰਕ ਕਲਰ ਲੈ ਲਓ, ਆਹ ਕਲਰ ਹੈ ਨਹੀਂ ਸੀਗਾ ਵਾਈਨ ਜਿਹਾ ਇਹਨਾਂ ਕੋਲੇ, ਫਿਰ ਇਹਨਾਂ ਨੇ ਇਹ ਕਲਰ ਲੈ ਲਿਆ।
ਹੂੰ।
ਸੋਹਣੇ ਕਲਰ ਕਰਾਏ ਉਹਨਾਂ ਦੇ ਕੱਪੜੇ ਕੁੱਪੜਾ ਖਰਾਬ ਨਹੀਂ ਹੁੰਦਾ ਮੰਮੀ।
ਕਿਹੜਾ ਨੇ ਲਿਆਂਦੀਆਂ ਉਹਨਾਂ ਦੇ?
ਉਹਨਾਂ ਦੇ ਜਾਂਦੇ ਹੁੰਦੇ ਆ ਤਰਸੇਮ ਕੇ ਜੀਦੇ ਵਾਲਿਆਂ ਦੇ ਕਿ ਕਿੱਥੋਂ ਵਾਲੇ, ਜੀਦੇ ਵਾਲੇ ਆ ਸੱਚ।
ਹੂੰ
ਤੇ ਇੱਕ ਮੈਂ ਆਪਦੇ ਵਾਸਤੇ ਆਹ ਵਾਲਾ ਸੂਟ ਲਈ, ਨਾਈਟ ਸੂਟ ਸੋਹਣਾ ਗਿਆ ਇਹ, ਬਹੁਤ ਸੋਹਣਾ। ਇਹਦੇ ਨਾਲ ਦੀ ਲੋਅਰ ਆ, ਕਿਵੇਂ ਮਰਜ਼ੀ ਪਾਈ ਫਿਰ। ਟੀ-ਸ਼ਰਟਾਂ ਥੋੜੀਆਂ ਜਿਹੀਆਂ ਸ਼ਾਰਟ ਜਿਹੇ ਚ ਹੋ ਜਾਂਦੀਆਂ ਗੀਆਂ ਤੇ ਇਹ ਵਾਲੀਆਂ ਵਧੀਆ ਹੋ ਗਈਆਂ ਗੀਆਂ, ਚਾਕਾਂ ਜਿਹੀਆਂ ਵਾਲੀ ਹੁੰਦੀ ਹੈ, ਵਧੀਆ ਲੌਂਗ ਆ ਨਾਲੇ, ਕਿਵੇਂ ਮਰਜ਼ੀ ਪਾਈ ਫਿਰੋ।
ਹਾਂ।
ਚੀਜ਼ ਵੀ ਸੋਹਣੀ ਮਿਲ ਗਈ। ਪਹਿਲਾਂ ਮੈਂ ਇਕੱਲੀ ਟੀ-ਸ਼ਰਟ ਲੈਂਦੀ ਸੀ, ਫਿਰ ਮੈਂ ਕਿਹਾ ਚੱਲ, ਫਿਰ ਉਹਨਾਂ ਨੇ ਇਹ ਸੂਟ ਦਿਖਾਤਾ, ਕਹਿੰਦੇ ਵੀ ਬੈਸਟ ਤਾਂ ਇਹੀ ਆ, ਇਹ ਲੈ ਲਓ।
ਹੂੰ।
ਚਲੋ ਇਹ ਸਹੀ। ਇੰਨੀ ਕੁ ਸ਼ਾਪਿੰਗ ਕੀਤੀ ਆਪਾਂ। ਕਲੈਸ ਤਾਂ ਅੰਦਰ ਪਈ ਆ।
ਗਲਤ ਤਾਂ ਮੈਂ ਤਾਂ ਆਪ ਲਿਆਂਦੀ।
ਹਾਂ, ਗੁਰਪ੍ਰੀਤ ਆਖੂਗੀ ਮੈਂ ਵੀ ਇਹ ਜਾ, ਮੈਂ ਤਾਂ ਆਪੇ ਇਹੋ ਜਿਹੇ ਲੈ ਕੇ ਆਉਂਗੀ ਨਾਲ ਦੀ ਲੋਅਰ ਵਾਲਾ।
ਹੂੰ।
ਵਧੀਆ ਸੈੱਟ ਰਹਿੰਦੇ, ਕਿਵੇਂ ਮਰਜ਼ੀ ਪਾ ਕੇ ਤੁਰੇ ਫਿਰੋ, ਕੋਈ ਉਹ ਨਹੀਂ ਹੁੰਦਾ ਹੈਗਾ। ਚਲੋ ਜੀ, ਹੁਣ ਆਪਾਂ ਮਾਂਜਦੇ ਆ ਭਾਂਡੇ, ਫਿਰ ਕੰਮ ਕਾਰ ਆ ਜਿਹੜੇ ਕੰਪਲੀਟ ਹੋ ਜਾਣਗੇ। ਹਜੇ ਸਾਡਾ ਥੋੜਾ ਜਿਹਾ ਕੰਮ ਪਿਆ, ਉਹ ਸ਼ਾਮ ਨੂੰ ਦੇਖਾਂਗੇ। ਬੀਬੀ ਕੱਪੜੇ ਨੇ ਦੇਖੇ ਸੋਹਣੇ ਆ?
ਹੂੰ।
ਤੁਹਾਨੂੰ ਆਪਦਾ ਸੂਟ ਪਸੰਦ ਆ?
ਪਸੰਦ ਹੈ।
ਬਹੁਤ ਸੋਹਣਾ।
ਦੇਖ ਦੇਖ ਲੈ।
ਦੇਖ ਲਿਆ ਪਹਿਲਾਂ ਬੀਬੀ ਨੇ?
ਅੱਗੇ ਦੇਖਿਆ ਸੀ
ਹੂੰ।
ਅੱਛਾ ਠੀਕ ਹੈ।
ਕੱਢ ਕੇ।
ਨਹੀਂ ਸੋਹਣਾ, ਬਹੁਤ ਜ਼ਿਆਦਾ ਸੋਹਣਾ ਹੈਗਾ ਸੂਟ ਤਾਂ ਤੇਰਾ। ਬਸ ਜਾਵਾਂਗੇ ਹੁਣ ਹੌਲੀ ਹੌਲੀ।
ਮੈਂ ਜਿਵੇਂ ਬੀਬੀ ਪੇਕੀ ਜਾਵੇ ਫਿਰ ਜਾ।
ਹਾਂ, ਤੇ ਪੇਕੇ ਪਾ ਜੀ ਇਹ ਸੂਟ, ਉਸ ਦਿਨ ਪਾ ਜੀ ਨਵਾਂ ਸੂਟ।
ਹੂੰ। ਤੇ ਲੈ ਕੇ ਜਾਊ ਤਾਂ ਫੇਰ ਹੀ ਜਾਊ।
ਲੈ ਜਾਣਗੇ ਪਾਪਾ, ਲੈ ਕੇ ਜਾਣ ਨੂੰ ਕੀ ਹੈਗਾ, ਝੋਨਾ ਲੱਗ ਜੂਗਾ ਬਸ।
ਖੇਤ ਦਾ ਨੀ ਕੰਮ ਲੋਟ ਆਉਂਦਾ ਤੇ ਇਕੱਲੇ ਜਾਣਿਆਂ ਦਾ।
ਹੈਂ,
ਵੀ ਖੇਤ ਦਾ ਨੀ ਕੰਮ ਲੋਟ ਆਉਂਦਾ।
ਉਸ ਮੈਂ ਐਤਵਾਰ ਨੂੰ ਜਾ ਆਏ।
ਜਾ ਆਇਓ।
ਛੁੱਟੀਆਂ ਜਾ।
ਉਧਰ ਭੂਆ ਜੀ ਕਹੀ ਜਾਂਦੀ ਸੀ ਮਕਸਰ ਵਾਲੇ
ਹੂੰ।
ਹੂੰ।
ਪਾ ਦੂੰ। ਲਓ ਜੀ, ਆਪਾਂ ਬਣਾਉਣੀ ਆ ਸਬਜ਼ੀ ਤੇ ਗੱਲ ਕਰ, ਸਬਜ਼ੀ ਨੂੰ ਹੋਈ ਮੈਂ ਲੇਟ, ਸਬਜ਼ੀ ਨੂੰ ਬਣਾਉਣ ਵੱਲੋਂ ਨਹੀਂ ਲੇਟ ਹੋਈ। ਅੱਜ ਅੱਗ ਆ ਜਿਹੜੀ ਇੰਨੀ ਕੁ ਜ਼ਿਆਦਾ ਔਖੀ ਮੱਚੀ ਹੈ ਨਾ, ਮਸਾਂ ਅੰਗੀਠੀ ਦੇ ਵਿੱਚ ਅੱਗ ਮਚਾਈ, ਕਿਉਂਕਿ ਲੱਕੜ ਸੀਗੀ ਮੋਟੀ। ਪਾਤਾ ਯੈਸ।
ਅੱਗੇ ਸਬਜ਼ੀ ਸੁਬਜ਼ੀ ਵੀ ਬੀਬੀ ਜਿੱਦੇ ਸੁੱਕੀ ਸਬਜ਼ੀ ਬਣਾਉਣੀ ਹੁੰਦੀ, ਵੀ ਅੰਗੀਠੀ ਤੇ ਕੋਈ ਸਬਜ਼ੀ ਬਣਾਉਣੀ ਹੁੰਦੀ ਤਾਂ ਬੀਬੀ ਨੇ ਹੀ ਬਣਾਉਣੀ ਹੁੰਦੀ ਸੀਗੀ। ਬੀਬੀ ਆਖ ਦਿੰਦੀ ਸਮਾਨ ਕਰ ਦਿਓ ਮੇਰੇ ਨੇੜੇ ਤੇ ਬੈਠੀ ਬੈਠੀ ਮੈਂ ਬਣਾ ਦੂੰਗੀ, ਬਸ ਐਂ ਬੀਬੀ ਬਣਾ ਦਿੰਦੀ। ਹੁਣ ਬਸ ਵਿਚਾਰੀ ਵੈਸੇ ਹੁਣ ਤਾਂ ਵਧੀਆ ਠੀਕ ਆ, ਵੈਸੇ ਨਹੀਂ ਬਸ ਚਲ ਬਣਾ ਲਈਦੀ ਆ। ਅੱਗੇ ਜਦੋਂ ਮੰਮੀ ਇਕੱਲੇ ਹੁੰਦੇ ਸੀ ਤਾਂ ਬੀਬੀ ਬਣਾ ਦਿੰਦੀ ਹੁੰਦੀ ਸਬਜ਼ੀ, ਹਨਾ ਬੀਬੀ? ਮੈਂ ਕਿਹਾ ਜਦੋਂ ਅੱਗੇ ਕੋਈ ਸੁੱਕੀ ਸਬਜ਼ੀ ਬਣਾਉਣੀ ਹੁੰਦੀ ਸੀ ਤਾਂ ਤੁਸੀਂ ਬਣਾਉਂਦੇ ਹੁੰਦੇ ਸੀ, ਹਨਾ? ਬੀਬੀ ਬਣਾਉਂਦੀ ਹੁੰਦੀ ਸੀ ਅੰਗੀਠੀ ਤੇ। ਮੇਰੇ ਆਈ ਤੋਂ ਵੀ ਬਹੁਤ ਵਾਰੀ ਬਣਾਈ ਆ। ਜਦੋਂ ਬੰਦਾ ਇੱਕ ਵਾਰੀ ਕੰਮ ਛੱਡ ਦੇ ਮੁੜ ਕੇ ਫਿਰ ਉਹ ਕੰਮ ਕਰਨ ਨੂੰ ਜੀ ਨਹੀਂ ਕਰਦਾ, ਨਾ ਹੀ ਫਿਰ ਉਹੀ ਗੱਲ ਉੱਦਾਂ ਦੇ ਸਰੀਰ ਰਹਿੰਦੇ। ਬੈਠੀ ਬੈਠੀ ਬੀਬੀ ਜੇ ਮੰਮੀ ਕਿਤੇ ਜਾ ਵੜਦੀ ਵੀ ਮੇਰੇ ਆਈ ਤੋਂ ਬਾਅਦ ਬਸ ਬੀਬੀ ਆਖ ਦਿੰਦੀ ਆਟਾ ਵੀ ਫੜਾ ਮੈਨੂੰ। ਬੈਠੀ ਬੈਠੀ ਆਖ ਦਿੰਦੀ, ਪਹਿਲਾਂ ਤਾਂ ਆਖ ਦਿੰਦੀ ਆਟਾ ਗੁੰਨ੍ਹਣੀ ਆ, ਫਿਰ ਬੈਠੀ ਬੈਠੀ ਪਕਾ ਵੀ ਦਿੰਦੀ ਰੋਟੀਆਂ। ਮੈਂ ਉਤਲਾ ਭੱਜ ਕੇ ਨਿਬੇੜ ਆਉਂਦੀ ਵੀ ਔਖਾ ਨਹੀਂ ਲੱਗਦਾ ਹੁੰਦਾ ਸੀ ਕੰਮ ਕਰਨਾ ਕੋਈ ਫਿਰ। ਲਓ ਜੀ, ਮੈਂ ਟਮਾਟਰ ਵਗੈਰਾ ਕੱਟਦਾ, ਫਿਰ ਕਰਦੇ ਹਾਂ ਕੰਟੀਨਿਊ। ਲਓ ਜੀ, ਇੱਕ ਭੈਣ ਦੇ ਆ ਜਿਹੜੇ ਤਿੰਨ ਦੁਪੱਟੇ ਤਾਂ ਆ ਗਏ ਆਪਣੇ ਕੋਲੇ ਡਾਈ ਹੋ ਕੇ, ਤੇ ਕਲਰ ਇਹਦੇ ਚ ਲਾਈਟ ਦਿਖਾਈ ਦਿੰਦਾ, ਬਹੁਤ ਸੋਹਣਾ ਕਲਰ ਆਹ ਵਾਲਾ ਦੁਪੱਟੇ ਦਾ ਮਸਟਰਡ ਹੈ। ਆਹ ਵਾਲਾ ਸੂਟ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ, ਸਾਰੇ ਦੁਪੱਟੇ ਬਹੁਤ ਸੋਹਣੇ ਆ। ਆਹ ਵਾਲਾ ਹੈਗਾ ਜੀ ਮਸਲੀਨ ਦਾ ਲਾਈਨਾਂ ਵਾਲਾ ਜਿਹੜਾ ਨਿਊ ਫੈਬਰਿਕ ਆਇਆ ਹਨਾ, ਉਹ ਵਾਲਾ ਦੁਪੱਟਾ ਗਾ। ਤੇ ਮੈਂ ਉਹਦੇ ਨਾਲ ਦੀ ਸ਼ਰਟ ਦਿਖਾਵਾਂ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਕਾਲ ਆ ਗਈ। ਤੇ ਦੁਪੱਟੇ ਨਾਲ ਹੀ ਇਹਦੀ ਜਿਹੜੀ ਸੂਟ ਦੀ ਹੈ ਨਾ ਗ੍ਰੇਸ ਬਣ ਜਾਂਦੀ ਹੈਗੀ। ਤੇ ਆਪਾਂ ਆਹ ਵਾਲੇ ਦੁਪੱਟੇ ਦੇ ਨਾਲ, ਆਹ ਵਾਲੇ ਸੂਟ ਦੇ ਨਾਲ ਆਪਾਂ ਆਹ ਵਾਲਾ ਕਰਵਾਈ ਹੈਗੀ, ਦੁਪੱਟਾ ਡਾਈ ਕਰਵਾਇਆ ਗਿਆ, ਕਿਉਂਕਿ ਇਹਦੇ ਨਾਲ ਜਿਹੜੀ ਬਾਟਮ ਆ ਉਹ ਇੱਦਾਂ ਦੀ ਹੈਗੀ,
ਦਵਾਈ ਖਾਣ ਨੇ ਕਿਹਾ ਹੈ ਜਿਹਦਾ ਕੋਈ ਹੋਰ ਤਾਂ
ਕਰੀਮ ਜੀ ਕਹਿ ਸਕਦੇ ਹਾਂ ਆਪਾਂ ਕਲਰ, ਇਹ ਵਾਲਾ ਕਲਰ ਕਰਵਾਇਆ ਦੀਦੀ ਦਾ ਆਪਾਂ ਸੂਟ। ਬਹੁਤ ਸੋਹਣੇ ਵੀਰੇ ਨੇ ਜਿਹੜੇ ਦੁਪੱਟੇ ਆਪਣੇ ਡਾਈ ਕਰਕੇ ਦਿੱਤੇ ਹੈਗੇ। ਇਹ ਵਾਲੇ ਸੂਟ ਦੀ ਕਟਿੰਗ ਆਪਣੇ ਕੋਲੇ ਅੰਦਰ ਪਈ ਆ। ਲਓ ਜੀ, ਹੁਣ ਦੁਪੱਟੇ ਸੁੱਕ ਜਾਣਗੇ, ਕੱਲ ਤੱਕ ਆਪਾਂ ਉਸ ਭੈਣਾਂ ਦੇ ਦੁਪੱਟੇ ਫੜਾ ਦਾਂਗੇ। ਤੇ ਚਾਰ ਦੁਪੱਟੇ, ਪੰਜ ਦੁਪੱਟੇ ਆਪਣੇ ਹਜੇ ਪਏ ਨੇ ਡਾਈ ਕਰਨੇ ਦਿੱਤੇ ਹੋਏ ਨੇ, ਤੇ ਉਹ ਵਾਲੇ ਡਾਈ ਹੋ ਕੇ ਆ ਜਾਣਗੇ। ਲਓ ਜੀ, ਇੱਕ ਪਾਸੇ ਆਪਣੀ ਸਬਜ਼ੀ ਬਣੀ ਜਾਂਦੀ ਹੈ। ਮੰਮੀ ਅੱਜ ਲਾਲਚ ਕਰੀ ਬੈਠੀ ਆ ਆਪਦੀ ਕੋਟੀ ਦਾ, ਕਹਿੰਦੀ ਮੈਂ ਉੱਠ ਕੇ ਆਟਾ ਗੁੰਨ ਦੂੰਗੀ ਤੇ ਤੂੰ ਸਬਜ਼ੀ ਬਣਾ ਦੇ।